ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ?
ਪਿੰਡ ਗੱਗੋਮਾਹਲ, ਦਲਜੀਤ ਕੌਰ ਮੇਰਾ ਨਾਂ ਆ।
ਹਾਂਜੀ।
ਬਲਜਿੰਦਰ ਸਿੰਘ ਮੇਰੇ ਪਤੀ ਦਾ ਨਾਂ।
ਕੀ ਵਾਕਿਆ ਹੋਈ ਹੈ ਤੁਹਾਡੇ ਨਾਲ ਕੱਲ੍ਹ?
ਸਾਡੇ ਨਾਲ ਇੱਦਾਂ ਹੀ ਕਿ ਡੰਗਰ ਲੈ ਕੇ ਮੇਰਾ ਬੇਟਾ ਗਿਆ ਸੀ ਤੇ ਉੱਥੋਂ ਵਾਪਸ ਆ ਆਉਣ ਡਿਆ ਸੀ, ਤੇ ਜਦੋਂ ਆਉਣ ਡਿਆ ਸੀ, ਇਹ ਮਤਲਬ ਅੱਗੇ ਖਲੋਤੇ ਸੀ ਮੋੜ ਤੇ, ਤੇ ਇਹਨਾਂ ਨੇ ਮੇਰੇ ਬੇਟੇ ਨੂੰ ਝਪਟੇ ਹੀ ਫੜ ਲਿਆ। ਇਹਨਾਂ ਉਹਨਾਂ ਕੁਲਵੰਤ ਕੌਰ, ਕੁਲਵੰਤ ਕੌਰ ਦੇ ਨਾਲ ਪਤਨੀ ਸੀ ਤੇ ਨਾਲ ਉਹਦੇ ਉਹਦਾ ਬੇਟਾ ਸੀ ਇੱਕ, ਤੇ ਇਹਨਾਂ ਨੇ ਤਿੰਨਾਂ ਨੇ ਰਲ ਕੇ ਮੇਰੇ ਬੇਟੇ ਨੂੰ ਬਹੁਤ ਰਹਿਮੀ ਨਾਲ ਮਾਰਿਆ।
ਕੀ ਨਾਮ ਇਹਨਾਂ ਦਾ? ਹਾਂਜੀ। ਕੀ ਹੋਇਆ ਕੀ ਸੀ?
ਝੋਨੇ ਤੋਂ ਮਾਰਿਆ ਜੀ। ਝੋਨੇ ਦੇ ਵਿੱਚ ਮੇਰੇ ਉਹਨਾਂ ਦੇ ਡੰਗਰ ਵੜ ਗਏ ਸਾਡੇ ਬੇਟੇ ਦੇ, ਇਸ ਕਰਕੇ ਉਹਨਾਂ ਨੇ ਸਾਡੇ ਬੇਟੇ ਨੂੰ ਮਾਰਿਆ। ਤੇ ਜਦੋਂ ਅਸੀਂ ਮਗਰ ਗਏ ਆ, ਸਾਨੂੰ ਕਹਿੰਦੇ ਕੁੱਤੇ ਚੂੜੀਓ, ਤੁਹਾਨੂੰ ਵੇਖਣਾ, ਤੁਹਾਨੂੰ ਮਾਰ ਕੇ ਸੁੱਟਣਾ ਏ, ਵੇਖਿਓ ਤੁਸੀਂ ਸਾਡੇ ਵੱਟ ਬੰਨੇ ਤੁਸੀਂ ਚੜੇ। ਤੇ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਹੁਣ ਮੰਗ ਕਰਦੇ ਹਾਂ ਕਿ ਸਾਡੀ ਕੋਈ ਸੁਣਵਾਈ ਨਹੀਂ ਇੱਥੇ ਹੋਣ ਡਈ, ਤੁਸੀਂ ਸਾਡੀ ਸੁਣਵਾਈ ਕਰੋ। ਅਸੀਂ ਤੁਹਾਨੂੰ ਇਹ ਚਾਹੁੰਦੇ ਹਾਂ ਕਿ ਸਾਡਾ ਕਿਸ ਤਰ੍ਹਾਂ ਵੀ ਇਹ ਵੀ ਮਤਲਬ ਹੱਲ ਹੋ ਜਾਵੇ ਕਿ ਸੁਣਵਾ
ਤੁਹਾਡੇ ਬੇਟੇ ਦੀ ਕੀ ਕੰਡੀਸ਼ਨ ਹੁਣ ਇਸ ਟਾਈਮ?
ਟਾਈਮ ਹੈਗੀ ਜੋ ਕਿ ਬਹੁਤ ਮਤਲਬ ਹਾਲਾਤ ਮਾੜੇ ਨੇ, ਕਿਉਂਕਿ ਉਹਦੇ ਸਿਰ 'ਤੇ ਸੱਟ ਵੀ ਲੱਗੀ ਹੋਈ ਹੈ ਤੇ ਨਾਲ ਇਹਦੇ ਮਤਲਬ ਕਿ ਧੌਣ 'ਤੇ ਮਾਰ ਲੱਗੀ ਆ, ਕੁੱਟ ਮਾਰ ਵੀ ਬਹੁਤ ਜ਼ਿਆਦਾ ਕੀਤੀ ਆ ਤੇ ਬੋਲਦਾ ਨਹੀਂ ਸਾਡਾ ਬੱਚਾ, ਤਾਂ ਅਸੀਂ ਬਹੁਤ ਟੈਨਸ਼ਨ ਦੇ ਵਿੱਚ ਆ।
ਕੁੱਟਮਾਰ ਕੀਤੀ ਗਈ ਹੈ ਵਾਕਿਆ ਨੂੰ?
ਇੱਕੋ ਇੱਕੋ ਸਾਡਾ ਬੇਟਾ ਜਿਹੜਾ ਇਹਨਾਂ ਨੇ ਮਾਰ ਕੇ ਸੁੱਟ ਦਿੱਤਾ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਸਾਡਾ ਕੋਈ ਵੀ ਇਨਸਾਫ ਮਤਲਬ ਕਿ ਹੋ ਜਾਵੇ। ਕੋਈ ਸਾਨੂੰ ਇਨਸਾਫ ਨਹੀਂ ਅਜੇ ਤੱਕ ਮਿਲਿਆ, ਇਹਨਾਂ ਦੋਸ਼ੀਆਂ ਨੂੰ ਕਿਸੇ ਨੇ ਨਹੀਂ ਫੜਿਆ ਅਜੇ ਤੇ ਸਾਡੇ ਕੋਈ ਕਾਰਵਾਈ ਨਹੀਂ ਅਜੇ ਕੀਤੀ ਇਹਨਾਂ ਨੇ।
ਠੀਕ ਹੈ।
ਤੇ ਸਾਡੀ ਮੰਗ ਇਹੋ ਹੀ ਆ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਵੀਰੋ, ਇੱਕ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਸਾਹਮਣੇ ਆਈ ਹੈ। ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਅਕਸਰ ਇੱਦਾਂ ਦੀਆਂ ਘਟਨਾਵਾਂ ਹੁਣ ਤੁਹਾਨੂੰ ਪੰਜਾਬ ਦੇ ਵਿੱਚ ਅਕਸਰ ਸੁਣਨ ਨੂੰ ਮਿਲਦੀਆਂ। ਪਰ ਕਿਤੇ ਨਾ ਕਿਤੇ ਦੁੱਖ ਹੁੰਦਾ ਹੈ ਕਿ ਸਾਡਾ ਇਹ ਉਹੀ ਪੰਜਾਬ ਆ, ਇਹ ਉਹੀ ਸਾਡਾ ਕਿਸਾਨ ਆ ਜਿਹੜਾ ਟਿੱਕਰੀ ਬਾਰਡਰ, ਸ਼ੰਭੂ ਬਾਰਡਰ 'ਤੇ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਬੁਲੰਦ ਕਰਦਾ ਸੀ, ਅਤੇ ਅੱਜ ਜਦੋਂ ਉਹ ਮਸਲਾ ਹੱਲ ਹੋ ਗਿਆ ਹੈ ਅਤੇ ਅੱਜ ਜਿਹੜਾ ਕਿਸਾਨ ਆ ਉਹ ਮਜ਼ਦੂਰ ਨੂੰ ਹੀ ਮਾਰ ਰਿਹਾ। ਮਸਲਾ ਪਿੰਡ ਗੱਗੋਮਾਹਲ ਦਾ ਹੈ ਔਰ ਉੱਥੇ ਇੱਕ ਸਤਾਰਾਂ ਕੁ ਸਾਲ ਦਾ ਐਸਸੀ ਸਮਾਜ ਨਾਲ ਸੰਬੰਧ ਰੱਖਦਾ ਇੱਕ ਬੱਚਾ ਆਪਣੀ ਮੱਝ ਜਿਹੜੀ ਹੈ, ਉਹ ਪਸ਼ੂ ਆਪਣੇ ਜਿਹੜਾ ਵਾ ਉਹ ਲੈ ਕੇ ਜਾ ਰਿਹਾ ਸੀ ਆਪਣੇ ਘਰ ਨੂੰ ਕਿ ਚਰਾਉਣ ਲੈ ਕੇ ਜਾ ਰਿਹਾ ਸੀ, ਅਤੇ ਉਹ ਮੋਟਰਸਾਈਕਲ ਦੇ ਉੱਪਰ ਉਹ ਜ਼ਮੀਨ ਮਾਲਕ ਜਿਹੜਾ ਆ ਰਿਹਾ ਸੀ ਅਤੇ ਉਹਦੇ ਮੋਟਰਸਾਈਕਲ ਦੇ ਆਉਣ ਤੋਂ ਡਰ ਤੋਂ ਹੀ ਜਿਹੜਾ ਵਾ ਉਹ ਡਰ ਕੇ ਮੱਝ ਜਿਹੜੀ ਹੈ, ਉਹ ਪਸ਼ੂ ਜਿਹੜਾ ਵਾ ਉਹ ਉਹਦੇ ਝੋਨੇ 'ਚ ਵੜ ਜਾਂਦੀ ਹੈ। ਤਾਂ ਉਹ ਝੋਨੇ ਦੇ ਮਾਲਕ ਵੱਲੋਂ, ਇਹ ਕਿਸਾਨ ਵੱਲੋਂ, ਕਿਸਾਨ ਤਾਂ ਮੈਂ ਉਹਨੂੰ ਕਹਾਂਗਾ ਉਹਨਾਂ ਨੂੰ, ਉਸ ਹੈਵਾਨ ਵੱਲੋਂ ਬੜੀ ਬੇਰਹਿਮੀ ਦੇ ਨਾਲ ਆ ਇੱਥੋਂ ਤੱਕ ਕਿ ਉਹਦੇ ਪੁੱਤਰ ਨਾਲ, ਉਹਦੇ ਪੁੱਤਰ ਵੱਲੋਂ, ਕਿਸਾਨ ਵੱਲੋਂ ਅਤੇ ਉਸ ਦੀ ਜਨਾਨੀ ਵੱਲੋਂ ਜਿਹੜਾ ਵਾ ਬੜੀ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ ਗਈ ਉਸ ਬੱਚੇ ਦੀ, ਉਹਦੇ ਡੰਗਰਾਂ ਨੂੰ ਭਜਾ ਦਿੱਤਾ ਗਿਆ। ਇੱਥੋਂ ਤੱਕ ਕਿ ਹੈਵਾਨੀਅਤ ਦੀ ਹੱਦ ਦੇਖ ਲਓ, ਇਨਸਾਨੀਅਤ ਦਾ ਘਾਣ ਦੇਖ ਲਓ ਕਿ ਉਸ ਬੱਚੇ ਨੂੰ ਉਹ ਤਿੰਨਾਂ ਜਾਣਿਆਂ ਨੇ ਮਾਰ ਕੁੱਟ ਕੇ ਬੇਹੋਸ਼ੀ ਦੀ ਹਾਲ ਦੇ ਵਿੱਚ ਉੱਥੇ ਗਰਾਊਂਡ ਦੇ ਵਿੱਚ ਸੁੱਟ ਦਿੱਤਾ। ਕਿਸੇ ਬੱਚੇ ਨੇ ਜਾ ਕੇ ਉਹਨਾਂ ਦੇ ਘਰ ਸੁਣਾ ਦਿੱਤਾ ਕਿ ਤੁਹਾਡਾ ਬੱਚਾ ਉੱਥੇ ਮਾਰ ਕੇ ਸੁੱਟ ਗਿਆ ਕੋਈ, ਅਤੇ ਫਿਰ ਉਹ ਪਰਿਵਾਰ ਗਿਆ, ਦੇਰ ਰਾਤ ਉਹ ਰਮਦਾਸ ਹੋਸਪਿਟਲ ਲੈ ਕੇ ਗਏ ਆ, ਉਹਨਾਂ ਨੂੰ ਜਵਾਬ ਮਿਲ ਗਿਆ। ਉਸ ਤੋਂ ਬਾਅਦ ਜਿਹੜਾ ਵਾ ਉਹ ਅਜਨਾਲੇ ਲੈ ਕੇ ਗਏ, ਜਵਾਬ ਮਿਲ ਗਿਆ, ਅਤੇ ਉਹ ਹੁਣ ਉਹ ਮੁੰਡਾ ਗੁਰੂ ਨਾਨਕ ਦੇਵ ਹੋਸਪਿਟਲ ਕੱਲ੍ਹ ਦਾ ਜਿਹੜਾ ਜੇਰੇ ਇਲਾਜ ਆ। ਇਸ ਗੱਲ ਦੀ ਖਬਰ ਰਾਤੀ ਉਹਨਾਂ ਨੇ ਮੈਨੂੰ ਤਕਰੀਬਨ ਦੇਰ ਰਾਤ ਦਿੱਤੀ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਵੀ ਚਲੋ ਮੈਂ ਅਗਲੀ ਗੱਲ ਕਰਾਂ ਕਿ ਇਸ ਇਹ ਇਸ ਦੇ ਬਾਅਦ ਮੈਂ ਸਵੇਰੇ ਜਦੋਂ ਉਹਨਾਂ ਦੇ ਪਰਿਵਾਰ ਦੇ ਨਾਲ ਰਾਬਤਾ ਕਾਇਮ ਕੀਤਾ, ਐਸ ਐਚ ਓ ਸਾਹਿਬ ਤੱਕ ਮੈਂ ਗੱਲ ਪਹੁੰਚਾਈ ਅਤੇ ਉਹਨਾਂ ਨੇ ਆਪਣਾ ਫਰਜ਼ ਨੂੰ ਬਾਖੂਬੀ ਸਮਝਦਿਆਂ ਹੋਇਆਂ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਅਤੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ। ਮੇਰੇ ਖਿਆਲ ਦੇ ਨਾਲ ਉਹਨਾਂ 'ਤੇ ਜਿਹੜਾ ਵਾ ਬਣਦੀ ਕਾਨੂੰਨੀ ਕਾਰਵਾਈ ਵੀ ਹੋਵੇਗੀ ਜ਼ਰੂਰ, ਲਾਜ਼ਮੀ ਹੈ। ਪਰ ਮੈਂ ਮੇਰੇ ਬੋਲਣ ਦਾ ਮਕਸਦ ਜਨਤਾ ਤੱਕ ਪਹੁੰਚਾਉਣ ਦਾ ਮੈਸੇਜ ਆ ਕਿ ਪਹਿਲਾਂ ਵੀ ਇੱਦਾਂ ਦੀ ਘਟਨਾ ਇੱਕ ਸੰਗਰੂਰ ਦੇ ਵਿੱਚ ਹੋਈ ਸੀ ਅਤੇ ਉਹਦੇ ਵਿੱਚ ਵੀ ਜਿਹੜਾ ਕਿਸਾਨ ਜਥੇਬੰਦੀ ਕੋਈ ਉਗਰਾਹਾਂ ਉਗਰਾਹਾਂ ਕੋਈ ਜਥੇਬੰਦੀ ਹੈ, ਅਤੇ ਉਹਨਾਂ ਦੇ ਜਿਹੜੇ ਕਾਰਕੁਨ ਆ ਉਹ ਜਾ ਕੇ ਉੱਥੇ ਵੀ ਸੰਗਰੂਰ ਦੇ ਵਿੱਚ ਵੀ ਖੱਲਰ ਪਾਉਂਦੇ ਸੀ ਕਿ ਅਸੀਂ ਉਹ ਵੀ ਬੱਚਾ ਕੁੱਟਿਆ ਸੀ, ਅਸੀਂ ਧਰਨੇ ਲਾਵਾਂਗੇ, ਉਹ ਕਰਾਂਗੇ, ਜੇ ਕਰਾਂਗੇ। ਅਤੇ ਇਸ ਮਾਮਲੇ ਦੇ ਵਿੱਚ ਵੀ ਮੈਨੂੰ ਪਤਾ ਲੱਗਿਆ ਕਿ ਕੋਈ ਉਗਰਾਹਾਂ ਜਥੇਬੰਦੀ ਦੇ ਕੋਈ ਸੱਜਣ ਉਹਨਾਂ ਕੋਲ ਗਏ ਸੀ ਅਤੇ ਉਹ ਪ੍ਰਸ਼ਾਸਨ ਦੇ ਉੱਪਰ ਆਪਣਾ ਦਬਾਅ ਬਣਾ ਰਹੇ ਕਿ ਤੁਸੀਂ ਪਰਚਾ ਨਾ ਕੱਟਿਓ, ਅਸੀਂ ਰਾਜੀਨਾਮਾ ਕਰਾ ਲਾਂਗੇ। ਮੈਂ ਉਗਰਾਹਾਂ ਜਥੇਬੰਦੀ ਨੂੰ ਕਹਿਣਾ ਚਾਹੁੰਦਾ ਵਾਂ ਕਿ ਵੀਰ ਮੇਰੇ, ਇਹ ਉਹੀ ਮਜ਼ਦੂਰ ਆ ਜਿਨ੍ਹਾਂ ਦਾ ਤੁਸੀਂ ਸਹਾਰਾ ਲੈਂਦੇ ਰਹੇ ਹੋ, ਇਹੋ ਹੀ ਮਜ਼ਦੂਰ ਆ ਜਿਨ੍ਹਾਂ ਨੂੰ ਤੁਸੀਂ ਆਪਣੇ ਨਾਲ ਟਿੱਕਰੀ ਬਾਰਡਰ 'ਤੇ ਬਿਠਾਇਆ। ਇਹ ਕਿਰਪਾ ਕਰਕੇ ਮਾੜਾ ਜਿਹਾ ਸਾਨੂੰ ਦੱਸ ਦਿਓ ਕਿ ਕਿਸਾਨ ਜਥੇਬੰਦੀਆਂ ਵਾ, ਕਿਸਾਨ ਜਥੇਬੰਦੀਆਂ ਹੀ ਆ ਕਿ ਜਾਂ ਇਹਨਾਂ ਦੇ ਵਿੱਚ ਕੋਈ ਹੈਵਾਨ ਜਿਹੜੇ ਬੈਠੇ ਆ ਉਹਨਾਂ ਨੂੰ ਕੱਢਣ ਦਾ ਬਾਹਰ ਦਾ ਦੇਣ ਦਾ ਰਸਤਾ ਹੈਗਾ। ਉਗਰਾਹਾਂ ਸਾਹਿਬ, ਤੁਸੀਂ ਪਹਿਲਾਂ ਵੀ ਤੁਹਾਡੇ ਬਿਆਨ ਜਿਹੜੇ ਸੀ ਉਸ ਜਿਹੜਾ ਹੈਵਾਨ ਸੀ ਉਹਦੇ ਹੱਕ ਦੇ ਵਿੱਚ ਆਏ ਸੀ, ਪਰ ਪ੍ਰਸ਼ਾਸਨ ਦੀ ਬੜੀ ਵਧੀਆ ਕਾਰਗੁਜ਼ਾਰੀ ਉਹਨਾਂ ਨੇ ਵਿਖਾਈ ਆ ਅਤੇ ਉਸ ਬੰਦਾ ਜੇਲ੍ਹ ਦੇ ਵਿੱਚ ਆ, ਜੇਲ੍ਹ ਦੇ ਵਿੱਚ ਇਹ ਵੀ ਜਾਣਗੇ। ਪਰ ਆਪਾਂ ਵੇਖੋ ਨਾ ਕਿ ਪੰਜਾਬ ਦੇ ਵਿੱਚ ਰਹਿ ਕੇ ਕਿੱਧਰ ਨੂੰ ਤੁਰੇ ਜਾ ਰਹੇ ਹਾਂ। ਉਹ ਜਾਨਵਰ ਆ, ਜਾਨਵਰ ਦਾ ਦਿਮਾਗ ਹੁੰਦਾ ਤਾਂ ਫਿਰ ਫਾਇਦਾ ਕਿ ਇੱਦਾਂ ਦਾ। ਪਹਿਲਾਂ ਵੀ ਤਰਨ ਤਾਰਨ ਦੇ ਵਿੱਚ ਵੀ ਕੇਸ ਆ ਆ ਆ ਚੁੱਕਾ। ਸੋ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ, ਮੈਂ ਬਹੁਤੀ ਗੱਲ ਨੂੰ ਲੰਬੇ ਨਾ ਕਰਾਂ। ਇੱਕ ਸ਼ੁੱਧ ਪੰਜਾਬੀ ਦੇ ਵਿੱਚ ਮੈਂ ਸਮਝਾ ਦਿਆਂ ਤੁਹਾਨੂੰ।
ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਉੱਪਰ ਅੱਤਿਆਚਾਰ ਕਰਨ ਵਾਲੇ ਹੁਣ ਮੁਗਲ ਨਹੀਂ ਹੈ, ਮੁਗਲ ਰੂਪ ਧਾਰ ਚੁੱਕੇ ਕੁਝ ਆਪਣੇ ਹੀ ਹੈ ਕਿਸਾਨ ਨੇ ਜਿਹੜੇ ਹੈਵਾਨਾਂ ਦਾ ਰੂਪ ਧਾਰ ਚੁੱਕੇ ਆ। ਗੱਲਾਂ ਬਹੁਤ ਚਕੌੜੀਆਂ ਲੱਗਦੀਆਂ ਵਾ, ਮੈਂ ਸਾਰੇ ਕਿਸਾਨਾਂ ਨੂੰ ਮਾੜਾ ਨਹੀਂ ਕਹਿੰਦਾ। ਲਾਗੇ ਚੋਲਾ ਸਾਹਿਬ ਮੇਲਾ ਹੁੰਦਾ ਡੇਰਾ ਬਾਬਾ ਨਾਨਕ ਤੇ, ਉਹ ਕਿਸਾਨ ਕਿਹੜੇ ਨੇ ਜਿਹੜੇ ਸ਼ਰਧਾਵਾਨ ਆਪਣੇ ਹੋ ਕੇ ਤੇ ਆਪਣੇ ਆਪ ਕਹਿੰਦੇ ਵੀ ਸਾਡੀ ਫਸਲ ਦੇ ਵਿੱਚੋਂ ਲੰਘੋ ਸੰਗਤ ਨੂੰ, ਤੇ ਕਿੱਲਿਆਂ ਦੇ ਕਿੱਲੇ ਫਸਲ ਕਹਿੰਦੇ ਤਬਾਹ ਕਰਵਾ ਲੈਂਦੇ ਆਪਣੇ ਆਪ। ਉਹ ਸ਼ਰਧਾ ਕਿ ਉਹ ਅੰਨੀ ਸ਼ਰਧਾ ਕਿ ਜਾਂ ਫਿਰ ਇਹ ਇਹ ਜਿਹੜਾ ਵਾ ਜਾਣੇ ਅਣਜਾਣੇ ਕੋ ਖੇਤ 'ਚ ਜਾਨਵਰ ਵੜ ਜਾਂਦਾ ਤੇ ਉਹ ਮੈਂ ਕਹਿੰਦਾ ਜਿਹੜਾ ਉਹਦਾ ਮਾਲਕ ਹੈ ਜਾਨਵਰਾਂ ਦਾ, ਉਹਨਾਂ ਨੂੰ ਬੇਰਹਿਮੀ ਨਾਲ ਕੁੱਟਣਾ, ਜਾਤੀ ਸੂਚਕ ਸ਼ਬਦ ਬੋਲਣੇ। ਮੁੰਡੇ ਦਾ ਬਿਲਕੁਲ ਉਹਨੂੰ ਕੋਈ ਇੱਦਾਂ ਦੀ ਹੱਡੀ ਹੁੱਡੀ ਤਾਂ ਉਹਦੀ ਕੋਈ ਨਹੀਂ ਕਰੈਕ ਹੋਈ, ਇਸ ਗੱਲੋਂ ਬਚਾਅ ਵਾ, ਪਰ ਉਹ ਉਸਦੇ ਕੋ ਦਿਮਾਗ 'ਤੇ ਗਹਿਰੀਆਂ ਸੱਟਾਂ ਵੱਜੀਆਂ, ਸਾਹ ਲੈਣ ਦੇ ਵਿੱਚ ਉਹਨੂੰ ਪ੍ਰੋਬਲਮ ਹੋ ਜਾ ਰਹੀ ਹੈ। ਮਸਲਾ ਬਹੁਤ ਗੰਭੀਰ ਹੈ, ਚਿੰਤਾਜਨਕ ਆ। ਪੰਜਾਬੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਵੀਰੋ, ਸਾਰੇ ਮਾੜੇ ਨਹੀਂ, ਸਾਰੇ ਚੰਗੇ ਵੀ ਨਹੀਂ, ਪਰ ਆਪਾਂ ਚੰਗਿਆਂ ਦੀ ਚੋਣ ਕਰਕੇ ਮਾੜਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰੀਏ, ਨਾ ਕਿ ਜਿਹੜੇ ਮਾੜਾ ਕੰਮ ਕਰਦੇ ਆ ਉਹਨਾਂ ਦੇ ਹੱਕ ਦੇ ਵਿੱਚ ਆਪਾਂ ਆ ਜਾਈਏ। ਉਹ ਜਿਹੜੀ ਵੀ ਜਿਸ ਜਿਸ ਬੰਦੇ ਨੇ ਵੀ ਕਰਤੂਤ ਇਹ ਕੀਤੀ ਹੈ, ਸਜ਼ਾ ਦਾ ਹੱਕਦਾਰ ਬਣਦਾ ਅਤੇ ਉਹਨੂੰ ਸਜ਼ਾ ਮਿਲ ਕੇ ਰਹੇਗੀ। ਐਸ ਸੀ ਐਕਟ ਵੀ ਲੱਗ ਕੇ ਰਹੇਗਾ। ਇਹ ਜਿਹੜਾ ਜਾਤੀ ਸੂਚਕ ਸ਼ਬਦ ਬੋਲਦੇ ਹੋ ਨਾ, ਮਾੜਾ ਜਿਹਾ ਆਣ ਕੇ ਤੁਸੀਂ ਗੁਮਾਨ ਦੇ ਵਿੱਚ, ਇਹ ਹੁਣ ਚੱਲਣ ਨਹੀਂ ਦੇਣਾ। ਟੈਨਸ਼ਨ ਨਾ ਲਓ, ਕੱਲ੍ਹ ਆ ਰਹੇ ਹਾਂ, ਕਰਦੇ ਹਾਂ ਇਹਨਾਂ ਦਾ ਹੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।